ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਕੁਝ ਗੱਲਾਂ ਬਾਤਾਂ ਆਪਾਂ ਸਾਂਝੀਆਂ ਕਰਨੀਆਂ ਨੇ ਕਿਉਂਕਿ ਅੱਜ ਛੀਰ ਗੁਰੂ ਤੇਗ ਬਹਾਦਰ ਜੀ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਆ ਤੇ ਉਸ ਸ਼ਹੀਦੀ ਦਿਹਾੜੇ ਦੇ ਉੱਪਰ ਸਰਕਾਰ ਨੇ ਨੰਦਪੁਰ ਸਾਹਿਬ ਦੀ ਜਿਹੜੀ ਇਤਿਹਾਸਕ ਧਰਤੀ ਆ ਉਹਦੇ ਉੱਤੇ ਇੱਕ اجلاس ਰੱਖਿਆ ਸੀਗਾ ਵਿਧਾਨ ਸਭਾ ਦਾ ਤੇ ਮੈਂ ਬੇਨਤੀ ਕਰਦਾ ਮੇਰੇ ਭਰਾਵਾਂ ਨੂੰ ਕਿ ਬਈ ਇਹਨੂੰ ਅੱਗੇ ਸਾਂਝਾ ਕਰਦੇ ਚੱਲੋ ਤਾਂ ਕਿ ਆਪਾਂ ਸਾਰਾ ਲੇਖਾ ਜੋਖਾ ਜਿਹੜਾ ਉਹ ਅੱਜ ਆਪਾਂ ਕਰਨਾ ਹੈ ਵੀ ਇਹ اجلاس ਜਿਹੜਾ ਬੁਲਾਇਆ ਗਿਆ ਉਹਦਾ ਕੀ ਫਾਇਦਾ ਕੀ ਨੁਕਸਾਨ ਕਿਹੜੇ ਪੱਖ ਤੋਂ ਫਾਇਦੇ ਨੁਕਸਾਨ ਹੋਏ ਨੇ ਉਹ ਸਾਰੇ ਆਪਾਂ ਵਿਚਾਰਨੇ ਆ ਸੋ ਆਓ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਮਾਨਸਾਹ ਜਿਹੜੇ ਆਪਣੇ ਮੁੱਖ ਮੰਤਰੀ ਨੇ ਪੰਜਾਬ ਦੇ ਉਹਨਾਂ ਦਾ ਅੱਜ ਵਿਧਾਨ ਸਭਾ ਦਾ ਜਿਹੜਾ ਬੋਲਿਆ ਗਿਆ ਭਾਸ਼ਣ ਹੈ ਉਹ ਆਪਾਂ ਸੁਣਦੇ ਆ ਫਿਰ ਆਪਾਂ ਇਹ ਚਰਚਾ ਵਾਰੀ ਵਾਰੀ ਕਰਦੇ ਰਹਿਣਾ ਏ ਆ ਇਹਨਾਂ ਨੇ ਅੱਜ ਮਾਨਸਾਹ ਨੇ ਬੋਲਿਆ ਸੁਣਿਓ ਇਤੋਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਇਹ ਸੱਜਣਾ ਜਿਸ਼ਪਾਰਿਸ਼ ਕਰਦਾ ਹੈ ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਬਹੁਤ ਵੱਡੇ ਇਤਿਹਾਸਕ ਫੈਸਲੇ ਅੱਜ ਪੰਜਾਬ ਲਈ ਹੋਣਗੇ ਪਰ ਨਹੀਂ ਕਹਿੰਦੇ ਹੋ ਜਾਂਦਾ ਵੀ ਖੋਦਿਆ ਪਹਾੜ ਤੇ ਨਿਕਲਿਆ ਚੂਹਾ ਅੱਜ ਇਹ ਮਾਨ ਸਰ ਨੇ ਐਲਾਨ ਕੀਤਾ ਕਿ ਅੰਮ੍ਰਿਤਸਰ ਤਲਵੰਡੀ ਸਾਬੋ ਤੇ ਨੰਦਪੁਰ ਸਾਹਿਬ ਤਿੰਨਾ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਕੀਤੀ ਪਰ ਗਲਿਆਰਾ ਜਿਹੜਾ ਦਰਬਾਰ ਸਾਹਿਬ ਦਾ ਗਲਿਆਰਾ ਦਉਦਮਾ ਸਾਹਿਬ ਤਖਤ ਦਾ ਗਲਿਆਰਾ ਜਾਂ ਅਨੰਦਪੁਰ ਸਾਹਿਬ ਦਾ ਜਿਹੜਾ ਉਹਨਾਂ ਨੂੰ ਇਹਨਾਂ ਨੇ ਗਲਿਆਰੇ ਨੂੰ ਕਹਿੰਦੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਊਗਾ ਉੱਥੇ ਕੋਈ ਮੀਟ ਸ਼ਰਾਬ ਕੋਈ ਤੰਬਾਕੂ ਕੋਈ ਬੀੜੀ ਜਰਦਾ ਉੱਥੇ ਨਹੀਂ ਮਿਲੂਗਾ ਮੈਂ ਪੁੱਛਣਾ ਚਾਹੁੰਨਾ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਦਰਬਾਰ ਸਾਹਿਬ ਜਾਣਦੇ ਹੋ ਤਲਵੰਡੀ ਸਾਬੂ ਜਾਣਦੇ ਆ ਅਨੰਤਪੁਰ ਸਾਹਿਬ ਜਾਣਦੇ ਆ ਕੀ ਉਸ ਗਲਿਆਰੇ ਦੇ ਵਿੱਚ ਕੋਈ ਬੀੜੀ ਕੋਈ ਜਰਦਾ ਕੋਈ दारू ਕੋਈ ਮੀਟ ਪਹਿਲਾਂ ਵਿਕਦਾ ਨਹੀਂ ਵਿਕਦਾ ਨਾ ਉਹ ਤਾਂ ਪਹਿਲਾਂ ਹੀ ਪਵਿੱਤਰ ਹੈ ਇਹੀ ਸਵਾਲ ਏਸੇ ਮਤੇ ਦੇ ਉੱਤੇ ਜਦੋਂ ਪ੍ਰਗਟ ਸਿੰਘ ਨੇ ਸਵਾਲ ਕੀਤਾ ਨਾ ਕਿ ਇਹ ਤਾਂ ਪਹਿਲਾਂ ਹੀ ਪਵਿੱਤਰ ਹੈ ਤੋ ਉਸ ਤੋਂ ਬਾਅਦ ਮੋੜਵੇਂ ਰੂਪ ਚ ਉਹਦਾ ਜਵਾਬ ਦਿੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਜੀ ਪਹਿਲਾਂ ਅਧਿਕਾਰਤ ਤੌਰ ਤੇ ਨਹੀਂ ਹੈਗਾ ਹੁਣ ਅਧਿਕਾਰਤ ਤੌਰ ਤੇ ਅਸੀਂ ਉਸ ਗਲਿਆਰੇ ਨੂੰ 75 ਦਰਜਾ ਦਿੱਤਾ ਦੇਖੋ ਕਿੱਡੇ ਗੋਲ ਤਰੀਕੇ ਨਾਲ ਸਾਰੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਤਲਵੰਡੀ ਸਾਬੋ ਨੂੰ ਦਰਜਾ ਦੇਣਾ ਆਨੰਦਪੁਰ ਸਾਹਿਬ ਸ਼ਹਿਰ ਨੂੰ ਦਰਜਾ ਦੇਣਾ ਪਵਿੱਤਰ ਸ਼ਹਿਰ ਦਾ ਉਹ ਦਮ ਨਹੀਂ ਇਹਨਾਂ ਦੀਆਂ ਲੱਤਾਂ ਚ ਉਹ ਜਾਣ ਨਹੀਂ ਹੈਗੀ ਇਹ ਇਸ ਤਰ੍ਹਾਂ ਕਰ ਜਾਣ ਪੁਸ਼ਕਰ ਸਾਰਾ ਸ਼ਹਿਰ ਦਾ ਪਵਿੱਤਰ ਦਰਜ ਰੱਖਿਆ ਗਿਆ ਸਾਰੇ ਸ਼ਹਿਰ ਨੂੰ ਉੱਥੇ ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਮੀਡ ਸ਼ਰਾਬ ਕੋਈ ਆਂਡਾ ਕੋਈ ਬੀੜੀ ਜਰਦਾ ਕੱਖ ਨਹੀਂ ਮਿਲਦਾ ਪਰ ਇਹ ਕਹਿੰਦੇ ਨਹੀਂ ਜੀ ਕੱਲਾ ਗਲਿਆਰਾ ਅਸੀਂ ਅਧਿਕਾਰ ਤੌਰ ਤੇ ਕਰਤਾ ਤੇ ਬਾਕੀ ਸ਼ਹਿਰ ਦੇ ਵਿੱਚ ਜੋ ਆਂਡੇ ਮੀਡ ਸ਼ਰਾਬਾ ਸਾਰਾ ਕੁਝ ਉਹ ਉਵੇਂ ਹੀ ਚੱਲੂਗਾ ਸੋ ਉਥੇ ਮਨਪ੍ਰੀਤ ਸਿੰਘ ਐਲ.ਆਈ ਨੇ ਬਹੁਤ ਸੋਹਣੀ ਗੱਲ ਕੀਤੀ ਬੰਦ ਉਹਨੂੰ ਸੁਣਿਆ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਚੰਡੀਗੜ੍ਹ ਦੀ ਗੱਲ ਕੀਤੀ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕੀਤੀ ਪਾਣੀਆਂ ਦੀ ਗੱਲ ਕੀਤੀ ਡੈਮਾਂ ਦੀ ਬੀਬੀਐਮਬੀ ਦੀ ਸਾਰੀਆਂ ਗੱਲਾਂ ਬਾਤਾਂ ਹੋਈਆਂ ਪਰ ਇਹਨਾਂ ਨੇ ਅੱਜ ਇਸ ਇਜਲਾਸ ਦੇ ਉੱਤੇ ਕਈ ਬੰਦਿਆਂ ਨੂੰ ਬੜੀ ਤਕਲੀਫ ਹੁੰਦੀ ਆ ਕਿ ਗੁਰੂ ਸਾਹਿਬ ਦਾ ਦਿਹਾੜਾ ਮਨਾ ਰਿਹਾ ਤੈਨੂੰ ਕੀ ਤਕਰੀਫ ਆ ਤੂੰ ਕਿਉਂ ਬੋਲਦਾ ਹੈ ਗੁਰੂ ਸਾਹਿਬ ਦਾ ਦਿਹਾੜਾ ਫੋਟਮਾ ਲਾ ਕੇ ਬੋਰਡ ਲਾ ਕੇ 300 ਕਰੋੜ ਰੁਪਇਆ ਪੰਜਾਬ ਦਾ ਬਰਬਾਦ ਕਰਕੇ ਦਿੱਲੀ ਦੇ ਲੁਟੇਰਿਆਂ ਨੂੰ ਲਟਾ ਕੇ ਜਿੰਨਾ ਉਹ 300 ਕਰੋੜ ਰੁਪਇਆ ਜਬਤ 100 ਕਰੋੜ ਖਰਚ ਤਨ 200 ਕਰੋੜ ਉਹਨਾਂ ਨੇ ਸ਼ਖਸਕਾ ਲਿਆ। ਕੋਲ ਉਹ ਟੈਂਟ ਤੋਂ ਲੈ ਕੇ ਕੁਰਸੀਆਂ ਤੋਂ ਲੈ ਕੇ ਸਾਊਂਡ ਸਿਸਟਮ ਤੋਂ ਲੈ ਕੇ ਜੋ ਉੱਥੇ ਸਮਾਨ ਆਇਆ ਸਾਰਾ ਦਿੱਲੀ ਦੀਆਂ ਕੰਪਨੀਆਂ ਕੋਲ ਠੇਕਾ ਸੀ। ਜਿੰਨੇ ਪੰਜਾਬ ਦੇ ਵਿੱਚ ਬੋਰਡ ਲਾਏ ਗਏ ਕੁਲਵਾਰ ਰੁਪਿਆ ਤੇ ਖਰਚਾ ਗਿਆ ਉਹ ਸਾਰਾ ਬੋਝ ਪੰਜਾਬ ਦੇ ਖਜਾਨੇ ਤੇ ਪਿਆ ਕੀ ਮੈਂ ਕੱਲ ਵੀ ਇਹ ਗੱਲ ਬੋਲਿਆ ਸੀ ਜਦੋਂ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਨੂੰ ਸਵਾਲ ਰੱਖੇ ਆ ਵੀ ਆਹ ਅਸਲ ਮੁੱਦੇ ਨੇ ਪੰਜਾਬ ਦੇ ਕੀ ਸਾਡੇ ਗੁਰੂਆਂ ਦੀ ਇਹ ਸੋਚ ਸੀ ਕੀ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਆ ਕੀ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਅਸੀਂ ਦਿਹਾੜਾ ਮਨਾ ਰਹੇ ਆ ਉਸ ਧਰਤੀ ਦੇ ਉੱਤੇ ਬੇਅਦਬੀਆਂ ਦੀ ਕੋਈ ਗੱਲ ਹੋਈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਈ ਜਿਹੜੇ 35 35 40 40 ਸਾਲ ਤੋਂ ਬੰਦ ਨੇ ਪਿਛਲੇ ਸਾਲ ਡੇਢ ਸਾਲ ਤੋਂ ਸਮਾਨੇ ਟਾਵਰ ਦੇ ਉੱਤੇ ਇੱਕ ਸਿੰਘ ਜਿੰਦਗੀ ਮੌਤ ਨਾਲ ਜੂਝ ਰਿਹਾ ਹੈ ਆਖਰੀ ਸਹਾ ਤੇ ਚੜਿਆ ਬੈਠਾ ਹੈ ਤਹਾਂ ਇੰਨੇ 100 ਫੁੱਟ ਉੱਪਰ ਬੈਠਾ ਹੋ ਬੇਅਦਬੀਆਂ ਵਾਲੀ ਕਾਨੂੰਨ ਬਣਾਉਣ ਲਈ ਬੈਠਾ ਹੋ ਇੱਕ ਸਟੈਂਡਿੰਗ ਕਮੇਟੀ ਨੂੰ ਕਹਿੰਦਾ ਥੋੜਾ ਭੇਜਿਆ ਹੋਇਆ ਇਹ ਸਾਰਾ ਗੱਲਬਾਤ ਲਿਖ ਕੇ ਮਤਾ ਤੇ ਗਾਂਹ ਦੇਖਦੇ ਆ ਕੀ ਬਣਦਾ ਉਥੇ ਕੋਈ ਗੱਲਬਾਤ ਹੋਈ ਪੰਜਾਬ ਦੀ ਕੋਈ ਡੈਮੋਗ੍ਰਾਫੀ ਦੀ ਗੱਲਬਾਤ ਹੋਈ ਨਹੀਂ ਗੁਰੂ ਸਾਹਿਬ ਨੇ ਸਾਡਿਆਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦੀ ਗੱਲ ਕੀਤੀ ਕੁਦਰਤ ਨੂੰ ਸੰਭਾਲਣ ਦੀ ਗੱਲ ਕੀਤੀ ਸਾਰੀ ਗਰਵਾਣੀ ਦੇ ਵਿੱਚ ਕੁਦਰਤ ਨੂੰ ਸੰਭਾਲਣੀਆਂ ਗੱਲਾਂ ਨੇ ਸਾਂਭਣੀਆਂ ਗੱਲਾਂ ਨੇ ਪਰ ਅੱਜ ਉੱਥੇ ਇਹ ਕੋਈ ਗੱਲ ਹੋਈ ਵੀ ਭਾਈ ਜਿਹੜਾ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ ਦਰਿਆਵਾਂ ਦੇ ਵਿੱਚ ਸਾਡ ਲੋਕਾਂ ਨੂੰ ਜ਼ਹਿਰਾਂ ਪਾ ਕੇ ਮਾਰਿਆ ਜਾ ਰਿਹਾ ਉਹਦੀ ਕੋਈ ਗੱਲ ਹੋਈ ਨਹੀਂ ਹੋਈ ਫਿਰ ਕੀ ਫਾਇਦਾ ਇਹ ਡਰਾਮੇ ਕਿਉਂ ਕਰ ਰਹੇ ਤੁਸੀਂ ਬਹੁਦੇ ਭਗਤਾਂ ਨੂੰ ਇਹ ਵੀ ਇੱਕ ਤਖਰੀਬ ਹੁੰਦੀ ਹੈ ਮੇਰੀਆਂ ਗੱਲਾਂ ਦੀ ਕਿ ਤੂੰ ਕਿਉਂ ਬੋਲਦਾ ਬਾਕੀ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਭਾਈ ਸਾਹਿਬ ਅਸੀਂ ਤੁਹਾਡੇ ਕਿਹੜੀਆਂ ਚੁੰਡੀਆਂ ਵੜਦੇ ਹਾਂ ਜੀ ਅੱਜ ਮੇਰੇ ਘਰੇ ਵੀ ਪੁਲਿਸ ਲਾਤੀ ਤੜਕੇ ਦੀ ਆ ਦੇਖ ਲਓ ਉਧਰੋਂ ਹਮਤੋਤ ਸਿੰਘ ਮਾਨ ਦੇ ਘਰੇ ਪੁਲਿਸ ਲਾਤੀ 22 25 ਉਹਦੇ ਮਲਾਕ ਆ ਕੇ ਬਹਿ ਗਏ ਇਧਰੋਂ ਤੁਸੀਂ ਭਾਨੇ ਦੇ ਜਾ ਕੇ ਪੁਲਿਸ ਲਾਤੀ ਆ ਦੇਖੋ ਆ ਤੁਸੀਂ ਲਿਆ ਕੇ ਤੜਕੇ ਦੀ ਪੁਲਿਸ ਇੱਥੇ ਆ ਮੇਰੇ ਘਰ ਮੂਰੇ ਬੈਠੇ ਰਹੇ ਆ ਕੀ ਆ ਲੋ ਆ ਵੀਡੀਓ ਹੁਣੇ ਦੇਖ ਲਓ ਸਾਡੇ ਦਰਵਾਜ਼ਿਆਂ ਮੂਰੇ ਸਾਨੂੰ ਪੁਲਿਸ ਬਿਠਾਤੀ ਤੁਸੀਂ ਇੱਥੋਂ ਘਰੋਂ ਨਿਕਲ ਲੱਤਾ ਤਾਂ ਰੱਕਿਆਂ ਦੇ ਨੇ ਕੱਲ ਜਦੋਂ ਅਸੀਂ ਗਏ ਆ ਅਨੰਦ ਪ੍ਰਸਾਦ ਅਸੀਂ ਆਪ ਸਾਰਾ ਤੁਸੀਂ ਦੇਖਿਓ ਕੱਲ ਦਾ ਅਸੀਂ ਜਿਹੜਾ ਰੱਖਿਆ ਸੀਗਾ ਗੱਲਾਂ ਬਾਤਾਂ ਉਹ ਸਿਰਫ ਪੰਜਾਬ ਦੇ ਮੁੱਦੇ ਨਹੀਂ ਭਾਈ ਇਹਨਾਂ ਮੁੱਦਿਆਂ ਤੇ ਅੱਜ ਤੁਸੀਂ ਇਤਿਹਾਸ ਧਰਤੀ ਤੇ ਆ ਰਹੇ ਹੋ ਇਹਨਾਂ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਹੈ ਸੋਨੂੰ ਅੱਜ ਵੀ ਖਤਰਾ ਖੜਾ ਹੋ ਗਿਆ ਵੀ ਅੱਜ ਨਾ ਆ ਜਣਾ ਇੱਥੇ ਆ ਸਾਨੂੰ ਘਰਾਂ ਦੇ ਵਿੱਚ ਤੁਸੀਂ ਨਿਰਬੰਧ ਕਰ ਲਿਆ ਬਾਹਰ ਨਹੀਂ ਨਿਕਲ ਸਕਤਾ ਮਾਨ ਸਾਹਿਬ ਐਡਾ ਕਿਹੜੇ ਗੱਲ ਦਾ ਡਰ ਆ ਸਵਾਲਾਂ ਤੋਂ ਵੀ ਡਰਨ ਲੱਗ ਗਏ ਤੁਸੀਂ ਤਾਂ ਖੁਦ ਕਹਿੰਦੇ ਰਹੇ ਹੋ ਕਿ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਲੀਡਰਾਂ ਨੂੰ ਬੋਲਣਾ ਚਾਹੀਦਾ ਸਵਾਲ ਜਵਾਬ ਹੋਣੇ ਚਾਹੀਦੇ ਆ ਜੀ ਅੱਜ ਅਸੀਂ ਕੋਈ ਗੱਲ ਕਰਦੇ ਆ ਤੁਸੀਂ ਸਾਡੇ ਘਰਾਂ 'ਚ ਪੁਲਿਸ ਲਾ ਦਿੰਦੇ ਹੋ ਹੈਰਾਨੀ ਦੀ ਗੱਲ ਹੈ ਕਿ ਮੈਨੂੰ ਹੁਣ ਪਤਾ ਲੱਗਿਆ ਵੀ ਜਦੋਂ ਅਸੀਂ ਕੱਲੋਂ ਕਰਕੇ ਆਏ ਆ ਨਾ ਅਨੰਦਪੁਰ ਸਾਹਿਬ ਕਹਿੰਦੇ ਉਸ ਮਸਲੇ ਦੇ ਵਿੱਚ ਇਹਨਾਂ ਨੇ 17 ਪੁਲਿਸ ਵਾਲੇ ਸਸਪੈਂਡ ਕਰਤੇ ਵੀ ਤੁਸੀਂ ਇੱਥੇ ਨਿਗ੍ਹਾ ਨਹੀਂ ਰੱਖੀ ਉਹ ਬੰਦੇ ਵੜ ਕੇ ਮੇਗੇ ਅਨੰਦਪੁਰ ਸਾਹਿਬ ਦੇ ਵਿੱਚ ਹੱਦ ਹੋ ਗਈ ਇੱਕ ਪੜੀ ਉਸ ਸਨੇਹਾ ਲਾ ਰਿਹਾ ਕਿ ਸਾਰੇ ਆਓ ਆਪਾਂ ਨਤਮਸਤਕ ਹੋਈਏ ਆਪਾਂ ਗੱਲਾਂ ਕਰੀਏ ਵਿਚਾਰਾਂ ਕਰੀਏ ਪੰਜਾਬ ਬਾਰੇ ਵਿਚਾਰ ਬਟਾਂਦ ਰਹੇ ਹੋਣ ਤੇ ਦੂਜੇ ਪਾਸੇ ਆਪਾਂ ਜੇ ਸਾਡੇ ਵਰਗੇ ਉਥੇ ਬਾਗੇ ਕੱਲ ਤੁਹਾਨੂੰ ਸ਼ੀਸ਼ਾ ਦਿਖਾਉਣ ਸੁਣੀ ਅੱਖਾਂ ਦੇ ਬੰਨੀ ਹੋਈ ਪੱਟੀ ਲਾਉਣ ਵੀ ਆਹ ਹਾਲਾਤ ਨੇ ਪੰਜਾਬ ਦੇ ਇਹਦੇ ਬਾਰੇ ਕੁਝ ਕਰੋ ਤਾਂ ਤੁਸੀਂ ਚੱਕ ਕੇ 17 ਬੰਦੇ ਪੁਲਿਸ ਵਾਲੇ ਸਸਪੈਂਡ ਕਰਤੇ ਸਾਧੂਗੀ ਉਹ ਜੇ ਕੁੜੀ ਉਹ ਕਿਹੜੀ ਸੀਗੀ ਆਪਣੀਆਂ ਆ ਤਰੰਤਾਰਨੀਆਂ ਬੋਟਾਂ ਦੇ ਵਿੱਚ ਕੰਚਨਪ੍ਰੀਤ ਕੁੜੀ ਆਈ ਸੀ ਕੋਈ ਉਹ ਮਤਲਬ ਮਾਂ ਖੜੀ ਸੀਗੀ ਬੋਟਾਂ ਦੇ ਵਿੱਚ ਉਹ ਕਦੇ ਬਾਹਰ ਨਿਕਲ ਉੱਠ ਗਈ ਬਾਹਰ ਵੀ ਗਈ ਸੀ ਕੋਈ ਕੁੜੀ ਉਹ ਚੱਕਰ ਤੁਸੀਂ ਚੱਕ ਕੇ ਜਿਹੜਾ ਤਰੰਤ ਅੰਮ੍ਰਿਤਸਰ ਦਿਹਾਤੀ ਦਾ ਐਸਐਸਪੀ ਆ ਉਹ ਸਸਪੈਂਡ ਕਰਤਾ ਆਪ ਹੁਣ ਹੋਰ ਸੁਣਨ ਚ ਆਇਆ ਕਹਿੰਦੇ ਆ ਇੱਥੇ ਆਹ ਕੁ ਨਿਸ਼ੱਤਰ ਸਿੰਘ ਸੀਗਾ ਕੋਈ ਬਾਦਲਾਂ ਦਾ ਕੋਈ ਆਈਟੀ ਸੈੱਲ ਦਾ ਲਾਇਆ ਹੋਇਆ ਉਹਦੇ ਪਰਚਾ ਦਿੱਤਾ ਸੀਗਾ ਇਹਨਾਂ ਨੇ ਉਹਦੀ ਜ਼ਮਾਨਤ ਦਿੱਤੀ ਕੋਰਟ ਨੇ ਜ਼ਮਾਨਤ ਦਿੱਤੀ ਜੱਜ ਨੇ ਉਹਦੇ ਵਿੱਚ ਦੋ ਡੀਐਸਪੀ ਸਸਪੈਂਡ ਕਰਤੇ ਤੀਜਾ ਜੇਲ੍ਹ ਦਾ ਜਿਹੜਾ ਸੁਵਿਡੈਂਟ ਸੀਗਾ ਉਹਨੂੰ ਚੱਕ ਕੇ ਮਨਜੀਤ ਸਿੰਘ ਨੂੰ ਤੁਸੀਂ ਉਥੋਂ ਬਦਲਤਾ ਜਦੋਂ ਉਹਦੀ ਜ਼ਮਾਨਤ ਕਰਤੀ ਜ਼ਮਾਨਤ ਹੋ ਗਈ ਜ਼ਮਾਨਤ ਭਰਾਈ ਗਈ ਕੁਝ ਨਾ ਡੀਐਸਪੀ ਕਸੂਰਵਾਲਾ ਨਾ ਜੇਲ੍ਹ ਸੁਵਿਡੈਂਟ ਕਸੂਰਵਾਲਾ ਹੈ ਡੀਐਸਪੀ ਦਾ ਐਲਗੜ੍ਹ ਤੇ ਵੀ ਇਹਦੀ ਜ਼ਮਾਨਤ ਕਿਵੇਂ ਹੋ ਗਈ ਜ਼ਮਾਨਤ ਜੱਜ ਨੇ ਦਿੱਤੀ ਹੈ ਭਾਈ ਜੱਜ ਨਾਲ ਗੱਲ ਕਰਨੀ ਸੀ ਅਜਾ ਜੇਦ੍ਰੋ ਆਪਣਾ ਜੇਲ ਸਟੂਡੈਂਟ ਮਨਜੀਤ ਸਿੰਘ ਨੂੰ ਬਦਲਦਾ ਉਹ ਕਿਉਂ ਬਦਲਦਾ ਉਹਨੂੰ ਇਹ ਕਹਿੰਦੇ ਸੀ ਵੀ ਇਹਨੂੰ ਸੋਮਵਾਰ ਤੱਕ ਨਿਕਲਣਾ ਦੇ ਰਿਲੀਜ਼ ਨਾ ਕਦੀ ਛੱਡੀ ਨਾ ਜਦੋਂ ਭਾਈ ਕੋਰਟ ਨੇ ਜੱਜ ਨੇ ਆਰਡਰ ਕਰਤੇ ਜ਼ਮਾਨਤ ਭਰੀ ਗਈ ਸਟੂਡੈਂਟ ਦੇ ਕੀ ਸਾਰੇ ਉਹਦੀ ਕੀ ਪਾਵਰ ਉਹ ਕਿਉਂ ਛੱਡੂਗਾ ਆਰਡਰ ਆ ਗਿਆ ਤੇ ਕੋਈ ਕਿਹੜੇ ਰਾਹ ਪਏ ਹੋਏ ਆਪਾਂ ਕੀ ਸਾਥ ਕਰਨ ਤੇ ਲੱਗੇ ਹੋਏ ਆਂ ਜਿਸ ਦੇ ਘਰੇ ਪੋਸਪੇ ਦੇ ਉਹਨੂੰ ਘਰਾਂ ਜਾਂਦਾ ਰੰਦ ਕਰ ਲੋ ਕਿਸੇ ਜਮਾਨਤ ਰੋਕੋ ਕੋਈ ਬੋਲਦਾ ਤੇ ਪਰਚਾ ਦੇ ਦਿਓ ਕਿੰਨੀਆਂ ਕਵਾਜਾਂ ਆਪਾਂ ਬੰਦ ਕਰਦੇ ਆ ਜੀ ਮੰਨ ਸਾਹਿਬ ਕਿੰਨੇ ਕ ਬੰਦਿਆਂ ਨੂੰ ਆਪਾਂ ਨੱਪ ਲਾ ਕੇ ਰੋਕ ਲਾਂਗੇ ਇਹ ਤਾਂ ਲੋਕ ਬਹੁਤ ਵੱਡੇ ਵੱਡਿਆਂ ਤੋਂ ਨਹੀਂ ਲੋਕ ਲੋਟ ਆਏ ਕਿੰਨਿਆਂ ਨੂੰ ਡਪੋਗੇ ਕਿੰਨਾ ਮਤਲਬ ਕਿ ਤੁਹਾਡੇ ਚ ਗਰਾਵਟ ਆ ਗਈ ਜਾਂ ਕਿੰਨਾ ਤੁਸੀਂ ਇਸ ਤਰੀਕੇ ਨਾਲ ਹੋਰ ਹੀ ਪਾਸੇ ਤੁਰਪੇ ਪੰਜਾਬ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ ਤੁਸੀਂ ਹੋਰ ਪਾਸੇ ਤੁਰੇ ਫਿਰਦੇ ਹੋ ਹਰਾਨਾ ਮੈਂ ਇੱਥੇ ਜਿਹੜੇ ਬੰਦੇ ਅੱਜ ਬੋਲ ਰਹੇ ਨੇ ਚੰਡੀਗੜਾ ਦੇ ਮਸਲੇ ਦੇ ਵੀ ਉੱਥੇ ਗੱਲਾਂ ਹੋਈਆਂ ਵੀ ਸਾਨੂੰ ਚੰਡੀਗੜਾ ਬਚਾਉਣਾ ਚਾਹੀਦਾ ਉਹ ਭਰਾਵੋ ਚੰਡੀਗੜਾ ਵਾਲੇ ਮਸਲੇ ਦੇ ਉੱਤੇ ਤਾਂ ਥੋੜਾ ਜਿਹਾ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਮੈਂ ਕਾਂਗਰਸੀਓ ਤੁਹਾਡਾ ਇੱਕ ਬਹੁਤ ਵੱਡਾ ਲੀਡਰ ਜਿਹੜਾ ਹੈਗਾ ਉਹਦਾ ਸ਼ਰੇਆਮੇ ਬਿਆਨ ਦਿੰਦਾ ਹੈ ਕਿ ਚੰਡੀਗੜਾ ਨੂੰ ਪੂਰਨ ਸਟੇਟ ਬਣਾਉਣਾ ਚਾਹੀਦਾ ਭਾਈ ਮੱਖਰੇ ਤੌਰ ਦੇ ਉੱਤੇ ਉਹਦੇ ਬਾਰੇ ਆਪਾਂ ਕਰੇ ਬੋਲਣਾ ਨਹੀਂ ਸੁਰਾ ਬਦਾ ਵਾਸਤਾ ਇਹ ਰਾਜਨੀਤੀਆਂ ਨਾ ਖੇਡੋ ਇਹ ਪੰਜਾਬ ਨਾਲ ਨਾ ਕਰੋ ਸੋ ਮੇਰੀ ਇਨੀ ਇੱਕ ਤੁਹਾਨੂੰ ਗੁਜਾਰਸ਼ ਆ ਵੀ ਮੁੱਦਿਆਂ ਤੇ ਆਜੋ ਮੁੱਦਿਆਂ ਤੇ ਲੜਨਾ ਚਾਹੀਦਾ ਮੁੱਦਿਆਂ ਤੇ ਹੀ ਬੋਲਣਾ ਚਾਹੀਦਾ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ ਇਹ ਗੱਲਾਂ ਹੀ ਕੁਝ ਨਹੀਂ ਨਿਕਲਣਾ ਇਹ ਬੰਦੇ ਤੁਹਾਨੂੰ ਗਮਰਾਹ ਕਰ ਰਹੇ ਆ ਪੰਜਾਬ ਨੂੰ ਗਮਰਾਹ ਕਰ ਰਹੇ ਗੱਲਾਂ ਨੇ ਬੱਲੇ ਅਸੀਂ ਕੱਲ੍ਹ ਹੀ ਕਹਿਦਾ ਸੀਗਾ ਵੀ ਕੱਲੀਆਂ ਗੱਲਾਂ ਹੋਣੀਆਂ ਨੇ ਕੱਖ ਨਹੀਂ ਹੋਣੀਆਂ ਉਹੀ ਆ ਜ ਕੁਛ ਹੋਇਆ ਗੱਲਾਂ ਬਾਤਾਂ ਹੋਈਆਂ ਆ ਪੱਕੇ ਪਾਸੇ ਕਹਿ ਰਹੇ ਆ ਕਿ ਅਸੀ ਤਾਂ ਜੀ ਇਤਿਹਾਸਕ ਧਰਤੀ ਦੇ ਉੱਤੇ ਆ ਗੁਰੂ ਸਾਹਿਬਾ ਦਿਹਾੜਾ ਮਨਾ ਰਹੇ ਆ ਛੋੜੇ ਅੰਦਰ ਇਥੋਂ ਤੁਹਾਡਾ ਸਰਦਾਰਾ ਪਤਾ ਲੱਗ ਜਾਂਦਾ ਗੁਰੂ ਸਾਹਿਬਾਨਾ ਪ੍ਰਤੀ ਕਿੰਨੀ ਸ਼ਰਧਾ ਹੈ ਛੋੜੇ ਅੰਦਰ ਜਿਹੜੇ ਬੈਠੇ ਬੰਦੇ ਸੀਗੇ ਅੱਜ ਉੱਥੇ ਜਿਹੜਾ ਇਲਾਸਤ ਦੇ ਵਿੱਚ ਅੱਦੋਂ ਵੱਧ ਸਿਰ ਨਹੀਂ ਢੱਕੇ ਕੱਟਵਰ ਰਮਾਲ ਦੇ ਸਿਰ ਢਕਾ ਦਿੰਦੇ ਜਿੰਨੇ ਸ਼ਰਧਾ ਰੱਖਦੇ ਆ ਪਰ ਨਹੀਂ ਉਹ ਜਿਵੇਂ ਪਹਿਲਾਂ ਸਰਕਾਰਾਂ ਨੇ ਬਰਤਿਆ ਆੜ ਲਈ ਜਦੋਂ ਤੁਸੀਂ ਮਾਨਸਾਹ ਸੁਣਾਉਣੇ ਹੁੰਨੇ ਹੋ ਆਪ ਹੀ ਕਹਾਣੀਆਂ ਆਈਆਂ ਕਿ ਜੀ ਉਹ ਕਿਰਲੀ ਮੱਖੀਆਂ ਮੱਛਰ ਖਾਂਦੀ ਫਿਰਦੀ ਐ ਤੇ ਟੜ ਕੇ ਗੁਰੂ ਸਾਹਿਬ ਦੀ ਫੋਟੋ ਮਗਰ ਲੁਕ ਜਾਂਦੀ ਐ ਉਹ ਵੀ ਤਾਂ ਆੜ ਹੀ ਲੈਂਦੇ ਸੀਗੇ ਉਹਨਾਂ ਨੇ ਵੀ ਧਰਮ ਦੀ ਆੜ ਲਈ ਲੋਕਾਂ ਨੂੰ ਵਰਤਿਆ ਪੰਥ ਕਮਖੋਟਾ ਪਾ ਕੇ ਨੁਕਸਾਨ ਕੀਤਾ ਪੰਜਾਬ ਦਾ ਤੇ ਕੌਮ ਦਾ ਆਪਾਂ ਵੀ ਇਹੀ ਕੁਝ ਕਰ ਰਹੇ ਆਂ ਆਪਾਂ ਵੀ ਅਜ ਆੜ ਲੈ ਕੇ ਨੁਕਸਾਨ ਕਰ ਰਹੇ ਆਂ ਪੰਜਾਬ ਦਾ ਸੋ ਗੁਰੂ ਐ ਨਹੀਂ ਕੁਛ ਹੁੰਦੇ ਗੁਰੂਆਂ ਦੇ ਦਿਹਾੜੇ ਮਨਾਉਣੇ ਆ ਉਹਨਾਂ ਦੀ ਸੋਚ ਤੇ ਉਹਨਾਂ ਦੇ ਸਿਧਾਂਤਾਂ ਤੇ ਉਹਨਾਂ ਦੀ ਵਿਚਾਰਧਾਰਾ ਤੇ ਪਹਿਲਾਂ ਦੇਣਾ ਪੈਂਦਾ ਦਿਹਾੜਾ ਮਨਾ ਲਿਆ ਐ ਨਹੀਂ ਗੱਲ ਬਣਦੀ ਬੋਰਡ ਲਾ ਤੇ ਲੋਕਾਂ ਨੂੰ ਸੱਦ ਲਿਆ ਭਾਸ਼ਣ ਝਾੜ ਤੇ ਹਾਂ ਕੀ ਨਿਕਲਿਆ ਦੱਸੋ ਲੋਕੋ ਗਲਿਆਰੇ ਕਹਿੰਦੇ ਕੱਲੇ ਪਵਿੱਤਰ ਕਰਾਂਗੇ ਜੀ ਉਹ ਤਾਂ ਪਹਿਲਾਂ ਹੀ ਹੈਗੇ ਭਰਾਓ ਸੋ ਜੇ ਲੜਾਈ ਲੜਨੀ ਚਾਹੁੰਦੇ ਆ ਮਾਨ ਸਾਹਿਬ ਤਾਂ ਤੁਸੀਂ ਕਹਿੰਦੇ ਸੀ ਕਿ ਸਟੂਡੀਅਨ ਆ ਜੀ 3 ਕਰੋੜ ਲੋਕਾਂ ਦੇ ਤਾਂ ਇਹ ਜੇ ਸਟੂਡੀਅਨ ਬਣੋ ਇੱਕ ਠੋਕ ਕੇ ਖੜੋ ਫਿਰ ਦਿੱਲੀ ਦੇ ਅੱਗੇ ਵੀ ਨਾ ਚੰਡੀਗੜ੍ਹ ਜਾਣ ਦੇਗੇ ਨਾ ਬੀਵੀਐਮਪੀ ਜਾਣ ਦੇਗੇ ਨਾ ਅਸੀਂ ਜਾਣ ਦੇਗੇ ਸਾਡੀ ਜੀ ਯੂਨੀਵਰਸਿਟੀ ਪੂਰਨ ਤੌਰ ਤੇ ਬਲ ਸੈਂਟਰ ਨਾਲ ਐ ਲੀਖ ਚੱਕ ਕੇ ਲੜਨਾ ਪਊ ਫਿਰ ਸਰਕਾਰ ਜਾਂਦੀ ਹੈ ਜਾਣ ਦੇ ਲੱਗਣ ਦੇ ਰਾਸ਼ਟਰਪਤੀ ਰਾਏ ਲੱਗਦਾ ਕੋਈ ਗੱਲ ਨਹੀਂ ਹੁਣ ਵੀ ਰਾਸ਼ਟਰਪਤੀ ਰਾਜ ਹੀ ਹੈ ਕੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਸਾਰੇ ਹੱਕ ਖੋਏ ਜਾ ਰਹੇ ਆ ਅਜਿਹੀ ਯੂਨੀਵਰਸਿਟੀ ਦਾ ਦੇਖ ਲੋ ਹਾਲ ਅੱਜ ਸਾਨੂੰ ਉਥੇ ਬੈਠਿਆ ਨੌਜਵਾਨਾਂ ਨੂੰ 26 27 ਦਿਨ ਹੋ ਗਏ ਆ 26 ਤਰੀਕ ਦੀ ਯੂਨੀਵਰਸਿਟੀ ਬੰਦ ਦਾ ਐਲਾਨ ਕੀਤਾ ਹੋਇਆ ਮੈਂ ਉਹਦੇ ਬਾਰੇ ਵੀ ਲੋਕਾਂ ਨੂੰ ਅਪੀਲ ਕਰਦਾ ਸਾਡਾ ਉਸਾਦ ਦੇਣਾ ਚਾਹੀਦਾ ਬਈ ਹਰ ਪਿੰਡ 'ਚ ਮੱਥੇ ਪੈਣੇ ਚਾਹੀਦੇ ਆ ਪੰਚਾਇਤਾਂ ਦੁਆਰਾ ਗ੍ਰਾਮ ਸਭਾਵਾਂ ਦੁਆਰਾ ਯੂਨੀਵਰਸਿਟੀ ਦੇ ਹੱਕ 'ਚ ਚੰਡੀਗੜ੍ਹ ਦੇ ਹੱਕ 'ਚ ਵੀ ਚੰਡੀਗੜ੍ਹ ਤੇ ਯੂਨੀਵਰਸਿਟੀ ਪੰਜਾਬ ਨੂੰ ਮਿਲਣੇ ਚਾਹੀਦੇ ਆ ਜਿੰਨੇ ਯੂਨੀਵਰਸਿਟੀ ਨਾਲ ਸੰਬੰਧਤ ਕਾਲਜ ਨੇ ਬੰਦ ਹੋਣੇ ਚਾਹੀਦੇ ਆ 26 ਤਰੀਕ ਨੂੰ ਪੂਰਨ ਤੌਰ ਤੇ ਕਿਉਂ 26 ਤਰੀਕ ਬੰਦਾ ਸੱਦਾ ਸੁ ਪਹੁੰਚ ਦੇ ਸੀ ਉਸ ਧਰਤੀ ਤੇ ਤੇ ਉਹਨਾਂ ਗੁਰੂਆਂ ਦਾ ਦਿਹਾੜਾ ਮਨਾ ਰਹੇ ਆ ਜਿਹੜੇ ਗੁਰੂਆਂ ਨੇ ਮਨੁੱਖਤਾ ਦੀ ਖਾਤਰ ਜ਼ਬਰ ਦੇ ਨਾਲ ਲੜਦਿਆਂ ਹੋਇਆਂ ਜ਼ੁਲਮ ਦੇ ਖਿਲਾਫ ਲੜਦਿਆਂ ਹੋਇਆਂ ਜ਼ਾਬਰਾਂ ਦੇ ਖਿਲਾਫ ਲੜਦਿਆਂ ਹੋਇਆਂ ਆਪਣੀ ਆਪਣਾ ਸੀਸ ਵਾਰਤਾ ਆਪਣਾ ਪਰਿਵਾਰ ਕਰਵਾਨ ਕਰਤਾ ਅਸੀਂ ਉਹ ਉਹਨਾਂ ਗੁਰੂਆਂ ਦੇ ਦਿਹਾੜੇ ਮਨਾ ਰਹੇ ਆਂ ਤੇ ਤੁਸੀਂ ਜੇ ਕੋਈ ਅੱਜ ਪੰਥ ਦੀ ਗੱਲ ਕੋਈ ਪੰਜਾਬ ਦੀ ਗੱਲ ਕੋਈ ਕੌਮ ਦੀ ਗੱਲ ਕਰਦਾ ਤੇ ਅਸੀਂ ਉਹਨੂੰ ਤੇ ਐਨਐਸਏ ਵਧਾ ਰਹੇ ਆਂ ਯੂਐਪੀਐਲ ਆ ਰਹੇ ਆਂ ਡਿਬਰੂਗਰ ਸੈੱਟ ਰਹੇ ਆਂ ਬੰਦ ਕਰ ਰਹੇ ਆ ਉਹਨਾਂ ਨੂੰ ਹੁਣ ਤਾਂ ਗੱਲ ਸਾਫ਼ ਹੋ ਗਈ ਹੁਣ ਤਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਕੋਲੋਂ ਇਹ ਜਵਾਬ ਮੰਗਿਆ ਕਿ ਤੁਸੀਂ ਦੱਸੋ ਹਫਤੇ ਦੇ ਵਿੱਚ ਵਿੱਚ ਵੀ ਜਿਹੜਾ ਅਮਰਤਪਾਲ ਨੇ ਜਿਹੜਾ ਸੈਸ਼ਨ ਦੇ ਵਿੱਚ ਜਾਣ ਦੀ ਆਗਿਆ ਮੰਗੀ ਆ ਹਾਈ ਕੋਰਟ ਨੇ ਲਾਇਆ ਉਹਨੇ ਪੰਜਾਬ ਸਰਕਾਰ ਨੂੰ ਲਿਖਿਆ ਹਾਈ ਕੋਰਟ ਨੇ ਵੀ ਤੁਸੀਂ ਦੱਸੋ ਤੁਸੀਂ ਮਨਜ਼ੂਰੀ ਦੇਣੀ ਹੈ ਤੇ ਤੁਸੀਂ ਸਾਰੀ ਗੱਲ ਸੈਂਟਰ ਦੇ ਸਿਰ ਦੋਂਦੇ ਸੀਗੇ ਮੰਨਦੇ ਆ ਸੈਂਟਰ ਵੀ ਨਾਲ ਹੀ ਐ ਰਲੇ ਹੋਏ ਆ ਕਿਹੋ ਖਿਚੜੀਆਂ ਇੱਕੋ ਹੀ ਗੱਲ ਆ ਥੋਡੀ ਉੱਤੋਂ ਡਰਾਮੇ ਆ ਆ ਚੰਡੀਗੜ੍ਹ ਨਾਲ ਜਿਹੜਾ ਮਸਲਾ ਥੋਡਾ ਇਹਨੂੰ ਤੁਸੀਂ ਇੱਕ ਵਾਰੀ ਪਿੱਛੇ ਪਤਾ ਕਿਉਂ ਹਟਿਆ ਬੀਜੇਪੀ ਵਾਲੇ ਉਹ ਜੋ ਕੇ ਦੇਖਦੇ ਆ ਟੀਕਾ ਲਾ ਕੇ ਦੇਖਦੇ ਵੀ ਬੁੜਕਦੇ ਮਾੜੇ ਮੋਟੇ ਬਿਆਨਾਂ ਨਾਲ ਨਹੀਂ ਗੱਲ ਬਣਨੀ ਮਤਿਆਂ ਨਾਲ ਨਹੀਂ ਗੱਲਾਂ ਉਹਨਾਂ ਨੇ ਪਿੱਛੇ ਹਟਣਾ ਇਹ ਪੁੱਨਜੋ ਉਹਦਾ ਇਹ ਇੱਕ ਵਾਰੀ ਦੇਖ ਰਿਆ ਆ ਸੈਸ਼ਨ ਨਹੀਂ ਅਗਲੇ ਸੈਸ਼ਨ ਲੈ ਆਉਣਗੇ ਉਹਦਾ ਨਾਲੇ ਉਹਦੋਂ ਨੂੰ ਉਹਨਾਂ ਦੇ ਕੋਲ ਰਾਜ ਸਭਾ ਦੇ ਮੈਂਬਰ ਹੋਰ ਪੂਰੇ ਹੋ ਜਾਣੇ ਆ ਜਿਹੜਾ ਬਿਹਾਰ ਦੇ ਵਿੱਚ ਹੁਣ ਜਿੱਤ ਗਿਆ ਉਹਦੇ ਵਿੱਚੋਂ ਕਿੰਨੇ ਰਾਜ ਸਭਾ ਦੇ ਮੈਂਬਰ ਆਉਣੇ ਆ ਉਹ ਰਾਜ ਸਭਾ ਦੀ ਵੀ ਪੂਰੀ ਹੋ ਜਾਣਾ ਲੋਕ ਸਭਾ ਚ ਹੋ ਗਈ ਹੈ ਹੁਣ ਰਾਜ ਸਭਾ ਲੋਕ ਸਭਾ ਕਰਕੇ ਪਾਸ ਕਰ ਸਿਲਪੇਟ ਦੇਣੇ ਮਾਨਸਾਉ ਖੁਸ਼ ਹੋ ਕੇ ਟਵੀਟ ਕਰ ਰਿਹਾ ਹੈ ਕਿ ਬਹੁਤ ਵਧੀਆ ਫੈਸਲਾ ਕਿਹੜਾ ਫੈਸਲਾ ਵਧੀਆ ਜੀ ਇਹਦੇ ਵੀ ਆਪਾਂ ਗੱਲ ਕਰਾਂਗੇ ਚੰਡੀਗੜ੍ਹ ਵਾਲੇ ਮਸਲੇ ਤੇ ਕਰੇ ਫਿਰ ਗੱਲ ਕਰਾਂਗੇ ਕਿ ਕਿਵੇਂ ਕਿਵੇਂ ਚੰਡੀਗੜ੍ਹ ਗਿਆ ਕਿੰਨਾ ਕਾਰਨਾ ਕਰਕੇ ਗਿਆ ਉਹਦੇ ਜ਼ਿੰਮੇਵਾਰ ਦੋਸ਼ੀ ਲੋਕ ਕੌਣ ਨੇ ਸੋ ਮੈਂ ਇੰਨੇ ਤੁਹਾਨੂੰ ਲੋਕੋ ਅਪੀਲ ਕਰਦਾ ਕਿ ਬਾਈ ਛੜ ਦਿਓ ਇਹ ਧੜੇ ਭਗਾਉਣੇ ਨਿਚ ਪਾ ਲੈਣੇ ਗਰਜਾਂ ਦੇ ਵਿੱਚ ਆਪਾਂ ਨਾ ਆਈਏ ਯਾਰ ਛੱਡ ਦਿਓ ਇਹਨਾਂ ਮਸਲੇ ਮੁੱਦਿਆਂ ਨੂੰ ਆ ਸਾਡੇ ਲਈ ਅੱਜ ਜੋ ਪੰਜਾਬ ਦੇ ਹੱਕਾਂ ਦੀ ਗੱਲ ਆ ਜੋ ਮੁੱਦਿਆਂ ਦੀ ਗੱਲ ਆ ਉਹਨਾਂ ਤੇ ਆਪਾਂ ਲੜਗੇ ਜੇ ਅਸੀਂ ਚਾਹੁੰਦੇ ਆ ਕਿ ਸਾਡੀਆਂ ਨਸਲਾਂ ਇੱਥੇ ਬਚੀਆਂ ਰਹਿਣ ਸਾਡਾ ਹੋਂਦ ਸਾਡੀ ਇੱਥੇ ਜਉਂਦੀ ਰਹੇ ਸਾਡੀ ਸੱਭਿਆਚਾਰ ਜਉਂਦੀ ਰਹੇ ਸਾਡੀਆਂ ਬੋਲੀਆਂ ਸਾਡੇ ਸਾਹਿਤ ਇਤਿਹਾਸ ਬਚੇ ਰਹਿਣ ਤਾਂ ਫਿਰ ਸਾਨੂੰ ਅੱਜ ਇਹ ਮੁੱਦਿਆਂ ਤੇ ਆਮਾ ਅਸੀਂ ਅੱਜ ਮੈਂ ਦੇਖ ਰਿਹਾ ਅਸੀਂ ਮਾਨ ਸਾਹਿਬ ਸੈਲਫੀਆਂ ਲੈ ਰਹੇ ਆ ਉੱਥੇ ਲੋਕਾਂ ਨਾਲ ਦੋ ਚਾਰ ਨਾਲ ਕੋ ਬੀਬੀਆਂ ਸੀਗੀਆਂ ਕੁਝ ਬੰਦਿਆਂ ਨਾਲ ਸੈਲਫੀਆਂ ਲੈ ਰਹੇ ਆ ਇਹਨਾਂ ਨੇ ਵੀ ਸੁਣਾਉਣੀ ਆ ਫਿਰ ਗੱਲ ਵੀ ਦੇਖੋ ਦੇਖਿਆ ਇਹ ਜੇ ਮੁੱਖ ਮੰਤਰੀ ਜਿਹੜਾ ਸੋਡਾ ਕੋ ਸੈਲਫੀਆਂ ਲੈਂਦਾ ਆਵੇ ਕਦੇ ਇਹ ਗੱਲਾਂ ਸੈਲਫੀਆਂ ਸਲਫੀਆਂ ਵਾਲੀਆਂ ਛੱਡ ਦੇ ਯਾਰ ਨਾ ਇਹਨਾਂ ਲੋਕਾਂ ਦੇ ਪਹਿਲਾਂ ਹੇਠਾਂ ਹੱਥ ਦਿਓ ਨਾ ਇਹਨੀਆਂ ਪਾਚਾਪਲੂਸੀ ਕਰੀ ਗਈ ਨਾ ਅਸੀਂ ਇਹਨਾਂ ਨਿਜ ਪਾਲੀਏ ਉਹ ਵੱਡੇ ਨੁਕਸਾਨ ਪੰਜਾਬ ਦੇ ਹੋ ਰਹੇ ਨੇ ਬਈ ਸਵੇਨੀ ਇੱਕ ਮੇਰੀਆਂ ਬੇਨਤੀਆਂ ਨੇ ਜਰੂਰ ਗੌਰ ਕਰਿਓ ਬਾਕੀ ਜਰੂਰ ਹੈ ਸਾਨੂੰ ਆਪਣੇ ਆਪ ਨੂੰ ਸਵਾਲ ਪੁੱਛਣਾ ਚਾਹੀਦਾ ਹੈ ਕਿ ਜਿਹੜਾ 300 ਕਰੋੜ ਇਹਨਾਂ ਨੇ ਖਰਚਿਆ ਜੀ ਉਹੀ 300 ਕਰੋੜ ਰੁਪਇਆ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਦੇ ਦਿੰਦੇ ਜਿਹੜੀ ਘਾਟੇ 'ਚ ਜਾ ਰਹੀ ਹੈ ਜਿਹਦੀ ਜ਼ਮੀਨ ਗਹਿਣੇ ਪੈ ਰਹੀ ਹੈ ਯੂਨੀਵਰਸਿਟੀ ਦੀ ਬੈਂਕਾਂ ਕੋਲੇ ਕਿਸੇ ਸਰਸੈਂਟਰ ਨੂੰ ਦੇ ਦਿੰਦੇ ਕਿਸੇ ਖੇਤੀਬਾੜੀ ਯੂਨੀਵਰਸਿਟੀ ਨੂੰ ਦੇ ਦਿੰਦੇ ਇਹ ਹੈ ਅਸਲ ਗੁਰੂਆਂ ਦਾ ਕੰਮ ਜੇ ਇਹ ਆਏ ਨਹੀਂ ਵੀ ਟੈਂਟ ਲਾ ਲਏ ਤੇ ਉਥੇ ਡਰਾਮੇ ਰਾ ਚਲੇ ਐ ਨਹੀਂ ਗੱਲਾਂ ਮਿਲਦੀਆਂ ਹੁੰਦੀਆਂ ਜਿਹੜੀ ਕਰਨ ਵਾਲੀ ਗੱਲ ਹਾਂ ਜੇ ਕਰਨ ਕਰਨ ਆਏ ਸੀ ਫਿਰ ਗੱਲ ਕਰਦੇ ਨਨਪੁਰ ਸਾਹ ਦੇ ਮਤੇ ਦੀ ਕਰਦੇ ਰਾਜਨੀਤਿਕ ਹਕਾਂ ਦੀ ਗੱਲ ਪਾਣੀਆਂ ਦੀ ਖੁੱਲ੍ਹ ਕੇ ਗੱਲ ਹੁੰਦੀ ਡੈਮਾਂ ਦੀ ਗੱਲ ਹੁੰਦੀ ਰਾਜਧਾਨੀਆਂ ਦੀ ਪੰਜਾਬੀਆਂ ਦੀ ਬੋਲੀਆਂ ਦੀ ਨੌਕਰੀਆਂ ਦੀ ਗੱਲ ਨੌਕਰੀਆਂ ਸ਼ਰਯਾਮ ਤੁਸੀਂ 60 ਤੋਂ 70 ਫੀਸਦੀ ਨੌਕਰੀਆਂ ਬਾਹਰਲੇ ਸੂਬਿਆਂ ਦੇ ਲੋਕ ਸਾਡੀਆਂ ਨੌਕਰੀਆਂ ਤੇ ਡਾਕੇ ਮਾਰ ਰਹੇ ਆ ਕੋਈ ਗੱਲ ਨਹੀਂ ਨਾ ਸਾਡੇ ਲੋਕ ਸੁਣਨ ਨੂੰ ਤਿਆਰ ਆ ਨਾ ਕੋਈ ਬੋਲਣ ਨੂੰ ਤਿਆਰ ਆ ਇਹ ਮੁੱਦਾ ਹੀ ਨਹੀਂ ਹੈ ਸਾਡੇ ਲੋਕਾਂ ਲਈ ਆਪਾਂ ਦੇਖ ਰਹੇ ਹਾਂ ਕਿ ਕਰਕੇ ਸਾਰੀਆਂ ਨੌਕਰੀਆਂ ਸਾਡੀਆਂ ਜਾ ਰਹੀਆਂ ਨੇ ਹਰ ਡਿਪਾਰਟਮੈਂਟ ਦੇ ਵਿੱਚ ਪੁਲਿਸ ਤੋਂ ਲੈ ਕੇ ਆਪਣਾ ਜਿਹੜੇ ਇਹਨਾਂ ਨੇ ਬੈਟਰਨ ਇੰਸਪੈਕਟਰ ਰੱਖੇ ਆ ਕੋਈ ਵਾਟਰ ਬੱਸ ਵਿਭਾਗ ਵਿੱਚ ਬੰਦੇ ਰੱਖੇ ਆ ਕੋਈ ਪੀਐਸਪੀਸੀਐਲ ਵਿੱਚ ਰੱਖੇ ਆ ਤੇ ਕਿਸੇ ਵੀ ਬੰਦੇ ਰੱਖ ਰਹੇ ਨੇ ਨਾ 60 ਤੋਂ 70% ਬੰਦੇ ਉੱਥੇ ਬਾਹਰਲੇ ਸੂਬਿਆਂ ਦੇ ਆ ਕੇ ਭਰਤੀ ਹੋ ਰਹੇ ਆ ਇਹ ਪੰਜਾਬੀ ਦੀਆਂ ਸ਼ਰਤਾਂ ਖਤਮ ਕਰ ਰਹੀ ਆ ਹ ਹੁਣ ਜਿਹੜੀ ਗੁਰੀ ਦਵਤਾਸ ਜਿਹੜੀ ਆਪਣੀ ਅਦਰਵਕ ਯੂਨੀਵਰਸਿਟੀ ਹੈ ਉਹਦੇ ਵਿੱਚ 38 ਪੋਸਟਾਂ ਨਿਕਲੀਆਂ ਨੇ ਪ੍ਰੋਫੈਸਰਾਂ ਦੀ ਉਹ ਉਹਦੇ ਵਿੱਚ ਤਾਂ ਨੇ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀਆਂ ਆਈਆਂ ਨੇ ਪਹਿਲਾਂ ਸਹਿਕਾਰੀ ਖਣੇ ਮਿਲਦੀਆਂ ਪੋਸਟਾਂ ਕੱਢੀਆਂ ਸੀਗੀਆਂ 165 ਉਹ ਵੀ ਪੰਜਾਬੀ ਦੀ ਸ਼ਰਤ ਖਤਮ ਕਰਤੀ ਕਿੱਡੇ ਵੱਡੇ ਧੋਖੇ ਕਰ ਰਹੇ ਨੇ ਕਿੱਡਾ ਵੱਡਾ ਧਰੋ ਹੋ ਰਿਹਾ ਕਿੱਡਾ ਵੱਡਾ ਸ਼ੁਰਾ ਮਾਰਿਆ ਜਾ ਰਿਹਾ ਪੰਜਾਬੀਆਂ ਦੀ ਪਿੱਠ ਦੇ ਵਿੱਚ ਇਹ ਸਾਨ ਕੀਤਾ ਜਾ ਰਿਹਾ ਪੰਜਾਬੀਆਂ ਦਾ ਪਰ ਨਹੀਂ ਅਸੀਂ ਇਹਨਾਂ ਮੁੱਦਿਆਂ ਤੋਂ ਕੀ ਲੈਣਾ ਸਾਡੇ ਕੋਲ ਲੀਡਰ ਘਰੇ ਆ ਜੇ ਕੋਈ ਫੋਟੋ ਖਰਾ ਲੇ ਸਾਡੇ ਕੋਲ ਗਲੀ ਚਣ ਦੇ ਸਾਡੇ ਕੋਲ ਨਾਲੀ ਪੱਕੀ ਕਰਾ ਦੇ ਇਹ ਤਾਂ ਇੰਨਾ ਕੰਮ ਆਲੇ ਆ ਮੈਂ ਗੱਲ ਖੋਸ ਨੂੰ ਦੱਸਦਾ ਮੈਂ ਪਟਿਆਲੇ ਗਿਆ ਪਰਸੋਂ ਚੌਥੇ ਦੀ ਗੱਲ ਬਹੁਤ ਪੌਸ਼ ਏਰੀਆ ਬੜਾ ਮਤਲਬ ਕਿ ਅਮੀਰ ਘਰਾਣੇ ਉੱਥੇ ਰਹਿੰਦੇ ਆ ਜਿਨ੍ਹਾਂ ਨੇ 5-5 7-7 ਕਰੋੜ ਘਰਾਂ ਤੇ ਲਾਏ ਹੋਏ ਆ ਉਹਨਾਂ ਨੇ ਵੀ ਮੈਂ ਪੁੱਛਿਆ ਮਾ ਤੁਹਾਨੂੰ ਬਿੱਲ ਬੁਲਾਉਂਦਾ ਇੱਥੇ ਕਹਿੰਦੇ ਨਾ ਬਿੱਲ ਤਾਂ ਸਾਰਾ ਆਉਂਦੇ ਨਹੀਂ ਤੁਹਾਨੂੰ ਮਾਫਾ ਸਾਰਾ ਜਿੰਨਾ ਇੱਥੇ ਰਹਿੰਦੇ ਆ ਟੋਟਾ ਹੀ ਸੁੱਕਾ ਰਹਿ ਕਿਸ ਨੂੰ ਬਿੱਲ ਨਹੀਂ ਆਉਂਦਾ ਜਿਹੜਾ ਬੰਦਾ 7-8 ਕਰੋੜ ਦਾ ਕੋਠਾ ਪਾਈ ਬੈਠਾ ਹੈ ਉਹਦਾ ਬਿੱਲ ਮਾਫ ਹੋਣਾ ਚਾਹੀਦਾ ਤੇ ਗਰੀਬ ਦਾ ਮਾਤਰ ਦਾ ਠੀਕ ਆ ਕਰ ਦਿਓ ਜਿਹੜੇ ਬੰਦੇ ਵੱਡੇ ਵੱਡੇ ਉਹਧਿਆਂ ਦੇ ਬੈਠੇ ਆ ਕਈ ਕਿ ਲੱਖਾਂ ਰੁਪਈਆ ਤਨਖਾਹਾਂ ਨੇ ਮਹੀਨਿਆਂ ਦੀਆਂ ਕਈ ਕਿ ਕਰੋੜਾਂ ਦੇ ਮਾਲਕ ਨੇ ਮੁਦਦੇਦਈ ਹੋਣੇ ਚਾਹੀਦੇ ਆ ਪਰ ਨਹੀਂ ਜਿਹੜੀ ਇੱਥੇ ਪਾਰਟੀ ਆਉਂਦੀ ਹੈ ਵੋਟਾਂ ਲੈਣ ਦੇ ਲਈ ਪੰਜਾਬ ਨੂੰ ਦਾਤੇ ਲਾ ਦਿੰਦੀ ਹੈ ਤੇ ਦਾਤ ਲੱਗ ਹੀ ਰਿਹਾ ਹੈ ਇਹੇ ਸਵਾਲ ਹੈ ਕੱਲ ਮਾਨਸਾ ਤੁਹਾਡੇ ਕੋਲ ਪੁੱਛਣਗੇ ਸੀ ਵੀ ਜਿਹੜੀ ਤੁਸੀਂ ਪਬਲਿਕ ਸੈਕਟਰਾਂ ਨੂੰ ਵੇਚ ਰਹੇ ਹੋ ਜਿੰਨੀਆਂ ਪੰਚਾਇਤੀ ਜ਼ਮੀਨਾਂ ਨੇ ਜਿੰਨੀਆਂ ਬਿਜਲੀ ਬੋਰਡ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਡੈਰੀ ਵਿਭਾਗ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਮੰਡੀ ਬੋਰਡ ਦੀਆਂ ਜ਼ਮੀਨਾਂ ਪਈਆਂ ਨੇ ਜਿਨੀਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਪਈ ਆ ਪੰਜਾਬ ਐਗਰੋ ਦੀ ਪਈ ਆ ਬਾਗਬਾਨੀ ਵਿਭਾਗ ਦੀ ਕੋ ਸਾਰੀ ਤੁਸੀਂ ਵੇਚਣ ਤੋਂ ਨਿਸ਼ਾਨਦੇਹੀ ਕਰ ਰਹੇ ਹੋ ਦੱਬਿਓ ਤੇ ਉਹਨਾਂ ਕੰਮ ਉਤੇ ਲੱਗੇ ਹੋਏ ਆ 3500 ਕਿੱਲਾ ਤੁਸੀਂ ਵੇਚ ਰਹੇ ਹੋ ਲੁਧਿਆਣਾ ਮਹਾਲੀ ਦੇ ਵਿੱਚ 8 ਪਿੰਡਾਂ ਦਾ ਕੀ ਇਹ ਤੇ ਅੱਜ ਕੋਈ ਸਵਾਲ ਪੁੱਛਣ ਵਾਲਾ ਹੈ ਜੇ ਅਸੀਂ ਇਹ ਸਵਾਲ ਕਰਦੇ ਆ ਇਹਨਾਂ ਦੇ ਭਗਤਾਂ ਨੂੰ ਭਾਈ ਮਿਰਚਾਂ ਲੱਗਦੀਆਂ ਵੀ ਆ ਤੁਸੀਂ ਹਰ ਥਾਂ ਰਾਜਨੀਤੀ ਕਰਦੇ ਹੋ ਕਰੀਏ ਕਿਉਂ ਨਾ ਜਦੋਂ ਪੰਜਾਬ ਨੂੰ ਵੇਚੀ ਤੁਰੇ ਜਾਂਦੇ ਆ ਕੋਈ ਬੋਲਣ ਵਾਲਾ ਹੀ ਹੈ ਨਹੀਂ ਵਿਰੋਧੀ ਕੌਣ ਬੋਲਦਾ ਹੈ ਦੇਖਿਆ ਕਦੇ ਕਾਂਗਰਸ ਦਾ ਪ੍ਰਧਾਨ ਰਾਜਾ ਬੜੈਂਕ ਕੋਈ ਬਾਜਵਾ ਕੋਈ ਦਹੋਰ ਕੋ ਬਾਗਰ ਵਾਲਾ ਇਹਨਾਂ ਮੁੱਦਿਆਂ ਤੇ ਬੋਲਦਾ ਦੇਖਿਆ ਕੋਈ ਦੱਸ ਰਿਹਾ ਸਾਨੂੰ ਵੀ ਸਾਡੀਆਂ ਨੌਕਰੀਆਂ ਸਾਡੀਆਂ ਜ਼ਮੀਨਾਂ ਕਿਵੇਂ ਬਿਕ ਰਹੀਆਂ ਨੇ ਕਿਵੇਂ ਜਾ ਰਹੀਆਂ ਨੇ ਕਿਵੇਂ ਸਾਡੇ ਹੱਕ ਖੋਏ ਜਾ ਰਹੇ ਨੇ ਕੋਈ ਦੱਸਦਾ ਇਹਨਾਂ ਗੱਲਾਂ ਤੇ ਨਹੀਂ ਦੱਸਦਾ ਅਸੀਂ ਆਹੀ ਮੁੱਦਿਆਂ ਦੀ ਤਾਂ ਕੱਲ ਤੁਹਾਨੂੰ ਸਾਰੀਆਂ ਗੱਲਾਂ ਬਾਤ ਉਹਦੇ ਕਰਕੇ ਆਏ ਆ ਵੀ ਜੇ ਤੁਸੀਂ ਆਏ ਆ ਆਹ ਸਵਾਲ ਨੇ ਪੰਜਾਬ ਦੇ ਲੋਕਾਂ ਦੇ ਇਹਨਾਂ ਦੇ ਉੱਤੇ ਤੁਹਾਡੀ ਚਰਚਾ ਹੋਣੀ ਚਾਹੀਦੀ ਹੈ ਕੀ ਨਿਕਲਿਆ ਗਲਿਆਰਿਆਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਉਹ ਵੀ ਕੱਲੇ ਗਲਿਆਰਿਆਂ ਨੂੰ ਲਓ ਜੀ ਪੂਰੇ ਸੈਸ਼ਨ ਦਾ اجلاس ਦਾ ਇਹ ਨਤੀਜਾ 300 ਕਰੋੜ ਖਰਚਿਆ ਤੇ 200 ਜੇਬ ਚ 100 ਖਰਚ ਦਿੱਤਾ ਉਹ 100 ਵੀ ਜਿਹੜਾ ਖਰਚਿਆ ਉਹ ਸਾਰਾ ਫੈਲਾ ਦਿੱਤਾ ਕੋ ਦਿੱਲੀ ਦਾ ਹੈ ਕੋਈ ਗੜगांव ਦਾ ਕੋਈ ਨੁਐਡੇ ਦਾ ਉਹਨਾਂ ਨੇ ਇਹਨਾਂ ਨੇ ਆਪਣੇ ਵੱਧਿਆ ਸੋ ਪੰਜਾਬੀਓ ਕਨੂੰ ਹੱਥ ਮਾਰੋ ਅੰਨੇ ਪੰਗਤ ਬਣ ਕੇ ਨਾ ਫਿਰ ਉਹਨਾਂ ਧਰਮਗਤ ਪਾਰਟੀਆਂ ਮਗਰ ਬਹੁਤ ਵੱਡਾ ਨੁਕਸਾਨ ਅਸੀਂ ਪਹਿਲੇ ਹੀ ਕਰਾ ਲਿਆ ਤੇ ਜੇ ਅਹੀਂ ਤੁਰੇ ਕਰਦੇ ਰੇ ਤਾਂ ਫਿਰ ਪੱਲੇ ਕੱਖ ਵੀ ਨਹੀਂ ਡੇਗਾ